ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਦੇ ਵਿੱਚ ਆਪਾਂ ਦੋ ਗੱਲਾਂ ਕਰਨੀਆਂ ਹਨ। ਇੱਕ ਤਾਂ ਜਿੰਨੀ ਜਲਦੀ ਹੋ ਸਕੇ ਸਿੱਖਾਂ ਨੂੰ ਇਹ ਗੱਲ ਸਮਝ ਆ ਜਾਵੇ ਕਿ ਆਪਣੇ ਕੌਮੀ ਘਰ ਦੀ ਕੀ ਇੰਪੋਰਟੈਂਸ ਹੁੰਦੀ ਹੈ, ਰਾਜਨੀਤਿਕ ਪਾਵਰ ਦੀ ਕੀ ਇੰਪੋਰਟੈਂਸ ਹੁੰਦੀ ਹੈ, ਉਨੀ ਜਲਦੀ ਠੀਕ ਹੈ। ਨਹੀਂ ਹੈ ਤਾਂ ਜੋ ਸਿੱਖਾਂ ਦੇ ਨਾਲ ਇਸ ਦੇਸ਼ ਦੇ ਵਿੱਚ ਹੋ ਰਿਹਾ, ਉਸ ਤੋਂ ਤੁਸੀਂ ਭਲੀ ਭਾਂਤ ਜਾਣੂ ਹੀ ਹੈ। ਕੋਈ ਵੀ ਐਸਾ ਦਿਨ ਨਹੀਂ ਜਾਂਦਾ ਜਿਸ ਦਿਨ ਕਿ ਇਸ ਦੇਸ਼ ਦੇ ਕਿਸੇ ਕੋਨੇ ਦੇ ਵਿੱਚ ਸਿੱਖਾਂ ਦੇ ਉੱਤੇ ਤਸ਼ੱਦਦ ਨਹੀਂ ਹੁੰਦਾ, ਗੁਰਦੁਆਰੇ ਨਹੀਂ ਢਾਏ ਜਾਂਦੇ, ਸਿੱਖਾਂ ਦੇ ਨਾਲ ਵਿਤਕਰਾ ਨਹੀਂ ਹੁੰਦਾ, ਦਸਤਾਰ ਦੀ ਬੇਅਦਬੀ ਨਹੀਂ ਹੁੰਦੀ, ਕਕਾਰਾਂ ਦੀ ਬੇਅਦਬੀ ਨਹੀਂ ਹੁੰਦੀ, ਕੇਸਾਂ ਦੀ ਬੇਅਦਬੀ ਨਹੀਂ ਹੁੰਦੀ। ਇਹ ਸਭ ਕੁਝ ਹਰ ਰੋਜ਼ ਸਿੱਖਾਂ ਦੇ ਨਾਲ ਹੋ ਰਿਹਾ ਹੈ। ਦੂਸਰੀ ਗੱਲ ਇਹ ਕਰਨੀ ਹੈ ਕਿ ਬਾਪੂ ਸੂਰਤ ਸਿੰਘ ਜੀ ਖਾਲਸਾ, ਜੋ ਪਿਛਲੇ 9 ਸਾਲਾਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ, ਪੰਜਾਬ ਦੀ ਆਜ਼ਾਦੀ ਲਈ ਸੰਘਰਸ਼ ਕਰ ਰਹੇ ਹਨ, ਧਰਨੇ ਤੇ ਬੈਠੇ ਹੋਏ ਹਨ, ਉਹਨਾਂ ਨੇ ਕੌਮ ਦੇ ਨਾਂ ਦੇ ਉੱਤੇ ਚੜ੍ਹਦੀ ਕਲਾ ਵਾਲਾ ਸੁਨੇਹਾ ਭੇਜਿਆ ਹੈ, ਉਹ ਪੜ੍ਹ ਕੇ ਸੁਣਾਉਣਾ ਹੈ। ਇਹ ਦੋ ਗੱਲਾਂ ਕਰਨੀਆਂ। ਇਸ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਕਿ ਜਿਹੜੇ ਜਿਹੜੇ ਚੈਨਲ ਦੇ ਨਾਲ ਨਵੇਂ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲੈਣਾ, ਪ੍ਰੈਸ ਆਲ ਕਰ ਲੈਣਾ, ਤਾਂ ਕਿ ਜਦੋਂ ਵੀ ਵੀਡੀਓ ਪਾਉਂਦੇ ਹਾਂ ਉਹ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੇ ਵੀਡੀਓ ਨੂੰ ਅੱਗੇ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਆਪਣਾ ਕੌਮੀ ਘਰ ਦੀ ਕੀ ਇੰਪੋਰਟੈਂਸ ਹੈ, ਰਾਜਨੀਤਿਕ ਪਾਵਰ ਦੀ ਕੀ ਇੰਪੋਰਟੈਂਸ ਹੈ, ਇਹਨਾਂ ਗੱਲਾਂ ਤੋਂ ਤੁਹਾਨੂੰ ਸਮਝ ਆ ਜਾਵੇਗੀ। ਭਾਰਤ ਵਿੱਚ ਪਾਕਿਸਤਾਨ ਤੋਂ ਜ਼ਿਆਦਾ ਮੁਸਲਮਾਨ ਹੈ, ਪਰ ਮੁਸਲਮਾਨਾਂ ਨੂੰ ਇਸ ਦੇਸ਼ ਦੇ ਵਿੱਚ ਪੂਰੀ ਤਰ੍ਹਾਂ ਕਾਰਨਰ ਕੀਤਾ ਹੋਇਆ ਹੈ। ਮਸਜਿਦ ਢਾਈ, ਉੱਥੇ ਮੰਦਰ ਬਣਾਇਆ, ਪੂਰੇ ਦੇਸ਼ ਦੇ ਵਿੱਚ ਜਸ਼ਨ ਮਨਾਏ, ਪੂਰੇ ਦੇਸ਼ ਦੇ ਵਿੱਚ ਮੁਸਲਮਾਨਾਂ ਨੂੰ ਚਿੜਾਇਆ ਗਿਆ, ਡਾਂਗਾਂ ਵੀ ਫੇਰੀਆਂ ਗਈਆਂ। ਫਿਰ ਵੀ ਉਹਨਾਂ ਦੇ ਹੀ ਘਰਾਂ ਦੇ ਉੱਤੇ ਮਹਾਰਾਸ਼ਟਰਾ ਦੇ ਵਿੱਚ ਬੁਲਡੋਜ਼ਰ ਚਲਾ ਦਿੱਤੇ, ਉਹਨਾਂ ਦੀਆਂ ਹੀ ਦੁਕਾਨਾਂ ਤੋੜ ਦਿੱਤੀਆਂ ਗਈਆਂ। ਪਰ ਜਿਹੜੇ ਹਿੰਦੂਤਵੀ ਗੁੰਡੇ ਸੀ, ਉਹਨਾਂ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਮਨੀਪੁਰ ਦੇ ਵਿੱਚ ਕਿੰਨੀਆਂ ਚਰਚਾਂ ਢਾਹ ਦਿੱਤੀਆਂ ਗਈਆਂ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਨੰਗੀਆਂ ਕਰ ਕਰਕੇ ਪਰੇਡ ਕਰਾਈ ਗਈ ਸੜਕਾਂ ਦੇ ਉੱਤੇ, ਬਲਾਤਕਾਰ ਕੀਤੇ ਗਏ, ਪਰ ਉਹ ਲੋਕ ਕੁਛ ਨਹੀਂ ਕਰ ਸਕੇ। ਔਰ ਜਿਹੜੇ ਹਿੰਦੂਤਵੀ ਗੁੰਡੇ ਸੀ, ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ, ਕਿਉਂਕਿ ਜਿਹੜਾ ਰਾਜ ਜਿਹੜਾ ਹੈ ਹਿੰਦੂਤਵੀਆਂ ਦਾ ਹੈ, ਰਾਜਨੀਤਿਕ ਪਾਵਰ ਜਿਹੜੀ ਹੈ ਉਹਨਾਂ ਦੇ ਹੱਥ ਵਿੱਚ ਹੈ। ਸਿੱਖਾਂ ਦੇ ਕਿੰਨੇ ਗੁਰਦੁਆਰੇ ਇਸ ਦੇਸ਼ ਦੇ ਵਿੱਚ ਢਾਹ ਦਿੱਤੇ ਗਏ ਹਨ ਜਾਂ ਢਾਏ ਵੀ ਜਾ ਰਹੇ ਹਨ। ਬੰਦੀ ਸਿੰਘ ਸਜ਼ਾਵਾਂ ਭੁਗਤ ਚੁੱਕੇ ਹਨ, ਇਹਦੇ ਬਾਵਜੂਦ ਉਹਨਾਂ ਨੂੰ ਨਹੀਂ ਛੱਡ ਰਹੇ। ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਨੂੰ ਵਿਸ਼ਨੂੰ ਮੰਦਰ ਕਹੀ ਜਾ ਰਹੇ ਹਨ। ਭਾਈ ਅੰਮ੍ਰਿਤਪਾਲ ਸਿੰਘ ਜੀ ਅੰਮ੍ਰਿਤਪਾਨ ਕਰਵਾ ਰਿਹਾ ਸੀ, ਲੋਕਾਂ ਨੂੰ ਨਸ਼ੇ ਛੁਡਾ ਰਿਹਾ ਸੀ, ਕੌਮ ਦੀ ਗੱਲ ਕਰ ਰਿਹਾ ਸੀ, ਪੰਜਾਬ ਦੀ ਗੱਲ ਕਰ ਰਿਹਾ ਸੀ, ਪੰਜਾਬੀ ਦੀ, ਪੰਜਾਬੀਅਤ ਦੀ। ਚੁੱਕ ਕੇ ਉਸ ਨੂੰ ਪੰਜਾਬ ਨਿਕਾਲਾ ਦੇ ਦਿੱਤਾ, ਦੇਸ਼ ਨਿਕਾਲਾ ਦੇ ਦਿੱਤਾ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ NSA ਲਗਾ ਕੇ ਸੁੱਟ ਦਿੱਤਾ ਗਿਆ, ਕਿਉਂਕਿ ਜਿਹੜੀ ਰਾਜਨੀਤਿਕ ਪਾਵਰ ਤੇ ਦੇਸ਼ ਦੇ ਉੱਤੇ ਜਿਹੜਾ ਹੈ ਹਿੰਦੂਤਵੀ ਰਾਜ ਕਰ ਰਹੇ ਹਨ, ਉਹਨਾਂ ਦੇ ਹੱਥ ਦੇ ਵਿੱਚ ਹੈ ਸਭ ਕੁਛ। ਹੁਣ ਜਦੋਂ ਰਾਮ ਮੰਦਰ ਪ੍ਰਾਣ ਪ੍ਰਤਿਸ਼ਠਾ ਸਮਾਗਮ ਕੀਤਾ ਗਿਆ ਰਾਮ ਮੰਦਰ ਦਾ, ਉਸ ਤੋਂ ਬਾਅਦ ਜਿਹੜੇ ਹੈ ਹਿੰਦੂਤਵੀ ਗੁੰਡੇ ਪੂਰੇ ਦੇਸ਼ ਦੇ ਵਿੱਚ ਉਤਪਾਤ ਮਚਾ ਰਹੇ ਹਨ, ਆਤੰਕ ਫੈਲਾ ਰਹੇ ਹਨ। ਉਹਨਾਂ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਕਿਉਂਕਿ ਪਾਵਰ ਦੇ ਵਿੱਚ ਇਹ ਲੋਕ ਹਨ, ਰਾਜਨੀਤਿਕ ਪਾਵਰ ਜਿਹੜੀ ਹੈ ਇਹਨਾਂ ਦੇ ਹੱਥ ਦੇ ਵਿੱਚ ਹੈ। ਜਦੋਂ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਸੀ, ਉਹਨਾਂ ਦਾ ਰਾਜ ਸੀ, ਤੇ ਅਗਲੇ ਸੋਮਨਾਥ ਮੰਦਰ ਦੇ ਦਰਵਾਜ਼ੇ ਤੱਕ ਉਖਾੜ ਕੇ ਲੈ ਗਏ ਸੀ। ਕੀ ਹਾਲ ਉਹ ਇਹਨਾਂ ਦਾ ਕਰ ਰਹੇ ਸੀ, ਜਦੋਂ ਕਿ ਹਿੰਦੂ ਉਸ ਸਮੇਂ ਮੈਜੋਰਟੀ ਦੇ ਵਿੱਚ ਸੀ, ਪਰ ਕੁਛ ਨਹੀਂ ਕਰ ਸਕਦੇ ਸੀ, ਕਿਉਂਕਿ ਰਾਜ ਮੁਸਲਮਾਨਾਂ ਦਾ ਸੀ, ਰਾਜਨੀਤਿਕ ਪਾਵਰ ਜਿਹੜੀ ਹੈ ਉਹਨਾਂ ਦੇ ਹੱਥ ਵਿੱਚ ਸੀ। ਹੁਣ ਇਸ ਦੇਸ਼ ਦੇ ਵਿੱਚ ਹਿੰਦੂਆਂ ਦਾ ਰਾਜ ਹੈ, ਆਪਣੀ ਚਲਾ ਰਹੇ ਹਨ, ਰਾਜਨੀਤਿਕ ਪਾਵਰ ਇਹਨਾਂ ਦੇ ਹੱਥ ਵਿੱਚ ਹੈ। ਪਾਕਿਸਤਾਨ ਦੇ ਵਿੱਚ ਹਿੰਦੂਆਂ ਦੇ ਨਾਲ, ਘੱਟ ਗਿਣਤੀਆਂ ਦੇ ਨਾਲ ਹਰ ਰੋਜ਼ ਵਿਤਕਰੇ ਹੁੰਦੇ, ਤਸ਼ੱਦਦ ਵੀ ਹੁੰਦੀ ਆ ਉੱਥੇ, ਪਰ ਉੱਥੇ ਕੁਛ ਨਹੀਂ ਕਰ ਸਕਦੇ, ਕਿਉਂਕਿ ਉੱਥੇ ਰਾਜ ਜਿਹੜਾ ਹੈ ਉਹ ਮੁਸਲਮਾਨਾਂ ਦਾ ਹੈ, ਰਾਜਨੀਤਿਕ ਪਾਵਰ ਜਿਹੜੀ ਹੈ ਉਹਨਾਂ ਦੇ ਹੱਥ ਵਿੱਚ ਹੈ। ਇਹ ਰਾਜਨੀਤਿਕ ਪਾਵਰ ਤੇ ਇਹ ਆਪਣੇ ਕੌਮੀ ਘਰ ਦੀ ਇੰਪੋਰਟੈਂਸ ਹੈ। ਸਿੱਖਾਂ ਨੇ ਰਾਜ ਕੀਤਾ ਹੈ, ਸਿੱਖਾਂ ਨੇ ਤੇ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ, ਸਾਰਿਆਂ ਨੂੰ ਇਕੁਅਲੀ ਟਰੀਟ ਕੀਤਾ। ਜਿੱਥੇ ਗੁਰਦੁਆਰੇ ਬਣਾਏ ਉੱਥੇ ਮੰਦਰ ਵੀ ਬਣਾਏ, ਮਸਜਿਦਾਂ ਵੀ ਬਣਾਈਆਂ। ਜਿਸ ਉਹਨਾਂ ਗੁਰਦੁਆਰਿਆਂ ਨੂੰ ਦਿੱਤਾ ਉੱਥੇ ਮੰਦਰ ਨੂੰ ਵੀ ਦਿੱਤਾ, ਮਸਜਿਦਾਂ ਨੂੰ ਵੀ ਦਿੱਤਾ। ਕਿਸੇ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਤਸ਼ੱਦਦ ਨਹੀਂ। ਇਹ ਸੀ ਸਾਡਾ ਸਿੱਖ ਰਾਜ। ਤੇ ਫਿਰ ਐਸੇ ਰਾਜ ਦੀ ਕਲਪਨਾ ਜਿਹੜੀ ਹੈ ਉਹ ਕਿਉਂ ਨਹੀਂ ਕਰਨਾ ਚਾਹੀਦਾ, ਕਿਉਂ ਨਹੀਂ ਕਰਨੀ ਚਾਹੀਦੀ? ਹਰ ਸਿੱਖ ਨੂੰ ਇਹ ਗੱਲ ਸਮਝ ਆ ਜਾਣੀ ਚਾਹੀਦੀ ਹੈ ਕਿ ਰਾਜ ਦੀ ਪਾਵਰ ਕੀ ਹੁੰਦੀ ਹੈ, ਰਾਜਨੀਤਿਕ ਪਾਵਰ ਕੀ ਹੁੰਦੀ ਹੈ। ਰਾਜ ਬਿਨਾਂ ਨਹਿ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਦੂਸਰੀ ਗੱਲ, ਬਾਪੂ ਸੂਰਤ ਸਿੰਘ ਜੀ ਖਾਲਸਾ, ਜਿਹੜੇ ਕਿ ਪਿਛਲੇ 9 ਸਾਲਾਂ ਤੋਂ ਬੰਦੀ ਸਿੰਘਾਂ ਲਈ ਰਿਹਾਈ ਲਈ ਤੇ ਪੰਜਾਬ ਦੀ ਆਜ਼ਾਦੀ ਲਈ ਸੰਘਰਸ਼ ਕਰ ਰਹੇ, ਉਹਨਾਂ ਨੇ ਪੂਰੇ ਸਿੱਖਾਂ ਨੂੰ ਅਪੀਲ ਕੀਤੀ ਹੈ। ਬਹੁਤ ਚੜ੍ਹਦੀ ਕਲਾ ਵਾਲਾ ਉਹਨਾਂ ਨੇ ਸੁਨੇਹਾ ਦਿੱਤਾ ਹੈ, ਜਿਹੜਾ ਕਿ ਇਸ ਤਰ੍ਹਾਂ ਹੈ। ਉਹਨਾਂ ਨੇ ਕਿਹਾ ਹੈ ਕਿ ਸਮੂਹ ਖਾਲਸਾ ਪੰਥ ਨੂੰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸਿੱਖਾਂ ਨੂੰ ਸਨਿਮਰ ਬੇਨਤੀ ਕਰਦਾ ਹਾਂ ਕਿ ਬੰਦੀ ਸਿੰਘਾਂ ਦੀ ਆਜ਼ਾਦੀ ਦੇ ਸੰਘਰਸ਼ ਦੀ ਕਾਮਯਾਬੀ ਲਈ ਅਰਦਾਸ ਕਰਿਓ।
ਅਤੇ ਪੰਜਾਬ ਤੋਂ ਭਾਰਤ ਦਾ ਕਬਜ਼ਾ ਛੁਡਾਉਣ ਲਈ ਕਰਵਾਏ ਜਾ ਰਹੇ ਰੈਫਰੈਂਡਮ ਦੇ ਕਾਰਜ ਵਿੱਚ 28 ਜਨਵਰੀ 2024 ਨੂੰ ਸਨ ਫਰਾਂਸਿਸਕੋ ਵਿਖੇ ਪਹੁੰਚ ਕੇ ਵੱਧ ਤੋਂ ਵੱਧ ਗਿਣਤੀ ਵਿੱਚ ਹਾਜ਼ਰੀ ਲਵਾਓ। ਸਿੱਖ ਸੰਘਰਸ਼ ਦੇ ਮੌਜੂਦਾ ਦੌਰ ਵਿੱਚ ਭਾਰਤ ਸਰਕਾਰ ਵੱਲੋਂ ਕੌਮ ਨੂੰ ਢਾਹ ਲਾਉਣ ਲਈ ਹਰ ਹਰਬਾ ਵਰਤਿਆ ਜਾ ਰਿਹਾ ਹੈ। ਇਸ ਸਭ ਦੇ ਚਲਦਿਆਂ ਸਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਓਟ ਆਸਰੇ ਨਾਲ ਚੱਲਣ ਦੀ ਲੋੜ ਹੈ। ਮੈਂ ਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਜਲਦੀ ਤੋਂ ਜਲਦੀ ਕੌਮ ਨੂੰ ਆਜ਼ਾਦੀਆਂ ਬਖਸ਼ੇ। ਤੇ ਉਹਨਾਂ ਨੇ ਇਹ ਸੁਨੇਹਾ ਦਿੱਤਾ ਹੈ ਚੜ੍ਹਦੀ ਕਲਾ ਦਾ, ਔਰ ਉਹਨਾਂ ਨੇ ਕਿਹਾ ਕਿ ਜੋ ਸਨ ਫਰਾਂਸਿਸਕੋ ਦੇ ਵਿੱਚ 28 ਜਨਵਰੀ 2024 ਨੂੰ ਜਿਹੜਾ ਰੈਫਰੈਂਡਮ ਹੋ ਰਿਹਾ ਹੈ ਪੰਜਾਬ ਦੀ ਆਜ਼ਾਦੀ ਲਈ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜ਼ਿਆਦਾ ਤੋਂ ਜ਼ਿਆਦਾ ਹਾਜ਼ਰੀਆਂ ਭਰਨੀਆਂ ਹਨ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਵਧਾਇਆ ਕਰੋ ਤਾਂ ਕਿ ਹੋਰਨਾਂ ਨੂੰ ਵੀ ਜਿਹੜਾ ਹੋਰਨਾਂ ਤੱਕ ਵੀ ਇਹ ਗੱਲਾਂ ਪਹੁੰਚਣ, ਤੇ ਮੇਰੇ ਵੀਡੀਓ ਨੂੰ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।